ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਮੈਂ ਤੁਹਾਡਾ ਆਪਣਾ ਗੁਰਲਾਲ ਸਿੰਘ ਗਿੱਲ ਸਵਾਗਤ ਕਰਦਾ ਭਾਊ ਅਨੋਖ ਸਿੰਘ ਫਾਰਮ ਤੇ। ਅੱਜ ਆਪਾਂ ਵੀਡੀਓ ਸ਼ੂਟ ਕਰਨਾ ਆਇਆ ਇੱਥੇ ਲਾਗੇ ਪਿੰਡ ਆ ਗੋਇੰਦਵਾਲ ਦੇ, ਖੱਖ ਪਿੰਡ ਆ। ਸੁਖਵੀਰ ਕੋਲੇ ਆਏ ਆ ਤੇ ਕੋਈ ਤਿੰਨ ਝੋਟੀਆਂ ਤੇ ਦੋ ਆਪਾਂ ਵਹਿੜਾਂ ਵਿਖਾਵਾਂਗੇ ਤੇ ਬਾਕੀ ਪੂਰੀ ਡਿਟੇਲ ਆਪਾਂ ਦਵਾਂਗੇ ਤੁਹਾਨੂੰ। ਵੀਡੀਓ ਨੂੰ ਐਂਡ ਤੱਕ ਜਰੂਰ ਵੇਖਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਇੱਕ ਬਹੁਤ ਹੀ ਵੱਡਾ ਨਗੀਨਾ ਵਿਖਾਉਣਾ ਤੁਹਾਨੂੰ, ਕੋਈ ਵੀ ਭੈਣ ਭਰਾ ਆਣ ਕੇ ਇੱਥੇ ਆਪਣੀ ਨਰਕ ਪਰਖ ਕਰ ਸਕਦਾ। ਕਿ ਮਲੀ ਦੀ ਤਾਰੀਫ ਕਰਨ ਦੀ ਲੋੜ ਹੀ ਨਹੀਂ, ਆਪ ਹੀ ਦੱਸਦੀ ਕੀ ਚੀਜ਼ ਆ ਇਹਦੇ। ਤੁਹਾਡੇ ਨਾਲ ਵੀ ਉੱਚੀ ਆ, ਹੈ ਹਾਥੀ ਆ ਇਹਦੇ।
ਹਾਂ ਜੀ ਹਾਂ। ਹਾਂ,
ਤੇ ਬਹੁਤਾ ਸਮਾਂ ਨਾ ਕਰਦੇ ਖਰਾਬ, ਆਪਾਂ ਕਰਦੇ ਆ ਵੀਡੀਓ ਦੀ ਸ਼ੁਰੂਆਤ ਤੇ ਲੈਨੇ ਆ ਵੀਰ ਤੋਂ ਡਿਟੇਲ। ਸਤਿ ਸ਼੍ਰੀ ਅਕਾਲ ਸੁੱਖ ਵੀਰ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ। ਹਾਂਜੀ ਵਧੀਆ, ਕਿਰਪਾ।
ਕਿਰਪਾ ਚਾਹੀਦੀ ਆ। ਤੇ ਮਾਫੀ ਚਾਹਣਾ, ਕਾਫੀ ਦਿਨਾਂ ਤੋਂ ਕਹਿਣ ਡਿਆ ਤੇ ਟਾਈਮ ਜਿਹਾ ਨਹੀਂ ਲੱਗਦਾ।
ਹਾਂ, ਟਾਈਮ ਨੀ ਲੱਗਣ ਦਿਆ, ਬਾਪੂ ਠੀਕ ਨਹੀਂ ਹੁੰਦਾ।
ਹਾਂਜੀ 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 ਹਾਂਜੀ। ਤੇ ਵਿਖਾਈਏ ਫਿਰ ਆਪਾਂ ਐਨੀਮਲ।
ਹਾਂਜੀ।
ਤੇ ਆਪਣਾ ਇੱਕ ਵਾਰੀ ਐਡਰੈਸ ਦੱਸ ਦਿਓ।
ਐਡਰੈਸ ਪਿੰਡ ਖੱਖ, ਜ਼ਿਲ੍ਹਾ ਤਰਨ ਤਾਰਨ, ਤਹਿਸੀਲ ਖਡੂਰ ਸਾਹਿਬ ਤੇ ਗੋਇੰਦਵਾਲ ਦੇ ਨਾਲ ਹੀ ਆ, ਗੋਇੰਦਵਾਲ ਸਾਹਿਬ ਦੇ ਨਾਲ ਹੀ, ਕਿਲੋਮੀਟਰ ਡੇਢ ਕਿਲੋਮੀਟਰ ਹੋਊ, ਧੁੰਡੇ ਵਾਲੇ ਰੋਡ ਦੇ ਉੱਤੇ।
ਹਾਂਜੀ ਜੀ ਜੀ, ਠੀਕ ਹੈ। ਤੇ ਆਪਣਾ ਇੱਕ ਠੀਕ ਆ ਜੀ, ਇੱਕ ਆਪਣਾ ਸੰਪਰਕ ਨੰਬਰ ਦੇ ਦਿਓ
ਹਾਂਜੀ। ਪਚਾਨਵੇਂ ਨੌ ਚੌਵੀ ਚੁਤਾਲੀ ਇੱਕ ਸੌ ਦੋ, ਪਚਾਨਵੇਂ ਨੌ ਚੌਵੀ ਚੁਤਾਲੀ ਇੱਕ ਸੌ ਦੋ।
ਜੀ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਤੇ ਚਲੋ ਆਓ ਆਪਾਂ ਤਸੱਲੀ ਨਾਲ ਵਿਖਾਉਣੇ ਆ ਪੰਜਾਬੀਆਂ ਨੂੰ ਮਾਲ।
ਹਾਂਜੀ।
ਤੇ ਚਲੋ ਕਰਦੇ ਆ ਸ਼ੁਰੂ। ਲੈ ਆਓ, ਇਹ ਕਿੰਨਵਾਂ ਸੂਆ ਵਾ ਆਪਣੇ ਸੁੱਖ ਵੀਰ?
ਇਹ ਦੂਜਾ ਸੂਆ ਸੂਣੀ ਹੈ ਜੀ, ਪਹਿਲੇ ਸੂਏ ਨੇ ਪੰਦਰਾਂ ਸੋਲਾਂ ਕਿਲੋ ਦੁੱਧ ਕੱਢਿਆ।
ਠੀਕ ਆ ਜੀ।
ਹਾਂਜੀ, ਦੂਜੇ ਸੂਏ ਸੂਣੀ ਜੋ।
ਖੋਲਿਆ ਖੋਲਿਆ ਮੜਾ।
ਹਾਥੀ ਆ ਇਹਦੇ।
ਮੈਂ ਨਾ ਗਾਂ ਬਾਤਾਂ ਆ ਇਹਦੇ। ਸਿੰਗੀ ਸੁੰਗੀ ਬੜੀ ਸੋਹਣੀ ਆ, ਬਾਕੀ ਜਾਮਣ ਰੰਗੀ ਕਾਲੀ, ਵਿਰਲਾਂ ਤੇ ਥਣ, ਪਿੱਠ ਪੂੜਾ ਪੂਰਾ ਚੌੜਾ। ਕੱਲਾ ਬੰਦਾ ਤੈਨੂੰ ਖਿੱਚ ਨਹੀਂ ਸਕਦਾ,
ਨਹੀਂ ਨਹੀਂ, ਬੰਦਾ ਕੀ ਸਮਝਦੀ,
ਉਹ ਤੇ ਗੱਲ ਆ,
ਹਾਥੀ ਆ
ਹਾਥੀ ਆ, ਪੱਕੀ ਗੱਲ ਆ। ਬਾਕੀ ਇਹ ਨਾ ਸਮਝੋ ਕਿ ਫੋਨ 'ਚ ਹੀ ਵੱਡੀ ਜਾਪਣ ਡਈ ਆ, ਦੂਜੀਆਂ ਮੱਝਾਂ ਚਲੋ ਆਪਣੇ ਥਾਂ ਤੇ ਉਹਨਾਂ ਨੂੰ ਤੇ ਢਿੱਡ 'ਚ ਪਾਉਂਦੀ ਆ। ਮਤਲਬ ਬਹੁਤ ਜ਼ਿਆਦਾ ਤਗੜਾ ਨਗੀਨਾ ਝੋਟੀ ਆ।
ਇਹ ਬੰਦਾ ਫੋਨ ਤੇ ਨਾ ਲਵੇ, ਇੱਥੇ ਆਣ ਕੇ ਵੇਖ ਕੇ ਲਵੇ ਸਗੋਂ।
ਆ ਬਿਲਕੁਲ ਬਿਲਕੁਲ ਜੀ, ਕੋਈ ਛੱਡੂ ਨਾ ਜਿਹੜਾ ਆ ਜਾਊਗਾ।
ਹਾਂ, ਕਿਉਂ ਜਿੱਦਾਂ ਦਾ ਕੱਦ ਆ, ਹਾਂ ਇਹ ਦਸ ਦਿਨ ਨਹੀਂ ਸੂੰਦੀ ਇਹ।
ਬਿਲਕੁਲ ਬਿਲਕੁਲ। ਤੇ ਮੁੱਲ ਇਹਦਾ ਆਪਾਂ ਫੋਨ ਤੇ ਕਰਨਾ ਵਾ ਕਿ ਜਾਂ ਦੱਸਣਾ ਵਾ?
ਨਹੀਂ ਦੱਸ ਦੇਣਾ ਜੀ, ਜਦੋਂ ਜਿਹਨੂੰ ਚੰਗੀ ਲੱਗੂ ਵੇਖ ਲਓ ਆਣ ਕੇ ਤੇ।
ਠੀਕ ਆ।
ਹਾਂਜੀ,
ਤੇ ਦੁੱਧ ਦਾ ਕੀ ਗਾਰੰਟੀ ਗਰੰਟੀ ਇਹਦੀ?
ਗਰੰਟੀ ਦੇ ਨੇ ਪਹਿਲੇ ਸੂਏ ਪੰਦਰਾਂ ਸੋਲਾਂ ਕਿਲੋ ਦੁੱਧ ਕੱਢਿਆ, ਐਤਕੀ ਤੇ ਵੀਹ ਕਿਲੋ ਕੱਢੂਗੀ, ਹਜੇ ਦਸ ਦਿਨ ਨਹੀਂ ਸੂੰਦੀ।
ਕੱਢੋ, ਪੱਕੀ ਗੱਲ। ਅਠਾਰਾਂ ਉੱਨੀ ਕਿਲੋ ਦੁੱਧ ਇਹਨੂੰ ਕੀ ਜਾਂਦਾ ਵਾ।
ਹਾਂਜੀ
ਥਣਾ ਥਣਾ ਦੀ ਵਿਰਲ ਚੰਗੀ ਆ ਬਾਕੀ, ਤੇ ਬਾਕੀ ਚੱਡਾ ਵੀ ਪਛਾਂ ਆ।
ਹਾਂ, ਬਾਈ ਪਲੀ ਪੁਲੀ ਚੰਗੀ ਆ, ਚਾਰੂ ਚੂਰੂ ਫੁੱਲ ਆ, ਪਲੀ ਵੀ ਫੁੱਲ।
ਬਿਲਕੁਲ ਬਿਲਕੁਲ।
ਤੇ ਕੀ ਡਿਮਾਂਡ ਕਰਦੇ?
ਡਿਮਾਂਡ ਹੈ ਜੀ ਦੋ ਵੀਹ ਜੀ।
ਦੋ ਵੀਹ,
ਹਾਂਜੀ, ਦੋ ਦਸ ਦੀ ਦਵਾਂਗੇ।
ਦੋ ਦਸ ਦੀ ਜੱਸ ਨੂੰ ਥੋੜਾ ਬਹੁਤਾ ਮੌਕੇ ਤੇ ਮਾਨਤਾਨ ਹੋ ਜਾਊਗਾ।
ਹਾਂਜੀ, ਮੌਕੇ ਤੇ ਹੋ ਜੂ ਮਾਨਤਾਨ। ਹਾਂਜੀ
ਠੀਕ ਆ, ਦੋ ਦਸ ਚੋਂ ਮੌਕੇ ਤੇ ਮਾਨਤਾਨ ਹੋਊਗਾ।
ਹਾਂਜੀ, ਹੋ ਜੂ।
ਠੀਕ ਆ ਜੀ। ਲਓ, ਕਿਸੇ ਵੀ ਭੈਣ ਭਰਾ ਨੇ ਖਰੀਦਣੀ ਹੋਵੇ ਤੇ ਵੇਖ ਕੇ ਲਵੇ।
ਹਾਂਜੀ, ਇਹ ਇੱਥੇ ਆਣ ਕੇ ਵੇਖ ਕੇ ਲਵੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਫੇਰ ਪਤਾ ਲੱਗਣਾ ਕੀ ਚੀਜ਼ ਆ। ਹਾਂ।
ਬਾਕੀ ਇਹ ਨਾ ਸਮਝੇ ਕੋਈ ਫੋਨ ਤੇ ਹੀ ਵੱਡੀ ਜਾਪਣ ਡਈ ਆ ਜਾਂ ਕਿਸ ਤਰ੍ਹਾਂ, ਕੱਲਾ ਕੱਦ ਕੱਦ ਹੀ ਨਹੀਂ ਆ, ਹੋਰ ਵੀ ਅੱਖਾਂ ਅੱਖਾਂ ਕਾਲੀਆਂ, ਸ਼ਾਹੀ ਸ਼ੂਈ ਕਾਲੀ ਆ, ਥਣ ਥੁਣ ਚੰਗਾ ਲੱਗਾ, ਸਿੰਗੀ ਚੰਗੀ, ਸਾਰੇ ਪਾਸਿਆਂ ਤੋਂ ਚੰਗੀ ਆ।
ਹਾਂਜੀ ਹਾਂ ਹਾਂਜੀ।
ਤੇ ਕਿਸੇ ਵੀ ਭੈਣ ਭਰਾ ਨੇ ਖਰੀਦਣੀ ਹੋਵੇ ਤੇ ਸੰਪਰਕ ਕਰ ਸਕਦਾ। ਤੇ ਅੱਗੇ ਦੂਜੇ ਨੰਬਰ ਤੇ ਆਪਣਾ।
ਇਹ ਲੋਹੀ ਆ ਜੀ, ਦੁੱਧ ਵੀ ਦਸ ਬਾਰਾਂ ਕਿਲੋ ਕੱਢਦੀ ਆ ਤੇ ਇਹਨੇ ਤੀਜੇ ਸੂਏ ਸੂਣਾ, ਕਹਿਣ ਨੂੰ ਦੂਜੇ ਨਹੀਂ ਕਹਿਣਾ, ਤੀਜੇ ਸੂਣਾ ਇਹਨੇ।
ਠੀਕ ਆ ਜੀ, ਆ ਫੇਸ ਕੁਆਲਿਟੀ ਚੈੱਕ ਕਰ ਸਕਦੇ ਜੇ ਪੰਜਾਬੀਓ।
ਹਾਂਜੀ,
ਤੇ ਦੁੱਧ ਦਾ ਕੀ ਦੱਸਦੇ ਆ?
ਦੁੱਧ ਦਸ ਕਿਲੋ ਦਿੱਤਾ ਜੀ ਅੱਗੇ।
ਅੱਛਾ, ਦਸ ਕਿਲੋ ਚਵਾਊਗੀ।
ਹਾਂਜੀ, ਵਧੀਆ ਚਵਾਈ ਚੂਈ ਆ, ਤਿੱਪਣ ਤੁੱਪਣ ਓਕੇ ਆ।
ਠੀਕ ਆ। ਬਾਕੀ ਲੋਹੀਆ ਬੱਚਾ ਵੀ ਜੇ ਕੱਟੀ ਦੇਤੀ ਤਾਂ ਇਹ ਫਿਰ ਤੇ ਬਹੁਤਾ ਵਧੀਆ ਆ।
ਹਾਂਜੀ
ਥਣ ਚੰਗਾ ਲੱਗਾ,
ਹਾਂਜੀ।
ਥਣ ਥੁਣ ਚੈੱਕ ਕਰ ਸਕਦੇ ਜੇ। ਤੇ ਕੀ ਡਿਮਾਂਡ ਹੈ ਇਹਦੀ ਫਿਰ ਸੁਖਵੀਰ?
ਡਿਮਾਂਡ ਦੀ ਅੱਸੀ ਕਰੀਏ, ਪਚਾਸੀ ਕਰੀਏ, ਇਹ ਪਝੱਤਰ ਹਜ਼ਾਰ ਦੀ ਦੇਵਾਂਗੇ ਬਸ।
ਹੂੰ ਪਝੱਤਰ ਹਜ਼ਾਰ ਦੀ ਯੈਸ ਨੋ?
ਹਾਂਜੀ, ਜੱਸ ਲਓ।
ਠੀਕ ਆ। ਤੇ ਅੱਗੇ ਫੇਰ ਗੱਬਣ ਤੀਜੇ ਨੰਬਰ ਤੇ।
ਹਾਂਜੀ, ਇਹ ਵੀ ਗੱਬਣ ਜੀ।
ਗੱਬਣ ਲੈ ਆਓ। ਕਿੰਨੇ ਦਿਨ ਖੜੂਗੀ ਤੁਹਾਡੇ ਹਿਸਾਬ ਨਾਲ?
ਇਹ ਵੇ ਸਾਰੀਆਂ ਅੱਠ ਅੱਠ ਦਸ ਦਸ ਦਿਨ ਖੜਦੀਆਂ ਜੀ।
ਠੀਕ ਆ ਜੀ, ਲੈ ਆਓ।
ਹਾਂਜੀ,
ਆ ਵੀ ਚੰਗੀ ਆ ਜੀ।
ਇਹ ਚੰਗੀ ਮੱਝ ਇਹਨੂੰ ਭਾਰੀ।
ਹਾਂਜੀ, ਕੱਦ ਕਾਠ ਚੰਗਾ ਆ ਤੇ ਥਣ ਵੀ ਚੰਗਾ ਲੱਗਾ ਆ, ਵਿਰਲਾਂ ਬੁਰਲਾਂ ਚੰਗੀਆਂ, ਪਿੱਠ ਪੋੜਾ ਚੰਗਾ ਵਾ। ਲੈ ਆਓ। ਬਾਕੀ ਤੋਰਾ ਤਾਰਾ ਤੁਹਾਨੂੰ ਚੈੱਕ ਕਰਾਤਾ। ਸਿੰਗਲ ਹੱਡੀ ਦੇ ਵਿੱਚ ਆ ਇਹ, ਚੰਗੀ ਆ, ਸ਼ਾਹੀ ਸ਼ੂਈ ਵੀ ਚੰਗੀ ਆ। ਬਾਕੀ ਮਗਰਲੇ ਖੁਰਾਂ ਦਾ ਨਿਸ਼ਾਨ ਆ। ਤੇ ਇਹਦੀ ਕੀ ਡਿਮਾਂਡ ਸੁਖਵੀਰ?
ਇਹਦਾ ਮੁੱਲ ਪਚਾਸੀ ਹਜ਼ਾਰ ਜੀ, ਅੱਸੀ ਸੌ ਦੋ ਛੱਡ ਦਾਂਗੇ,
ਅੱਸੀ ਚੋਂ ਦੋ ਜੇ ਹੈਗਾ ਥੋੜਾ ਬਹੁਤ ਕੱਢ ਦੇਣੇ,
ਛੱਡ ਦਾਂਗੇ। ਕੋਈ ਨੀ, ਮੌਕੇ ਤੇ ਕਰ ਦਾਂਗੇ ਮਾਨਤਾਨ।
ਮੌਕੇ ਤੇ ਕਰ ਦਾਂਗਾ।
ਇਹ ਵੱਡੀ ਆ ਮੱਝ ਉਹਦੇ ਨਾਲੋਂ।
ਆ ਨਹੀਂ, ਵੱਡੀ ਵੱਡੀ ਆ।
ਹਾਂਜੀ
ਬਿਲਕੁਲ ਬਿਲਕੁਲ, ਉਦੋਂ ਧੁੱਪ ਜੀ ਪੈਣ ਡਈ ਆ ਤੇ ਤਦ ਕਰਕੇ।
ਹਾਂ
ਤੇ ਅੱਗੇ ਹੁਣ ਦੋ ਵਹਿੜਾਂ ਆ।
ਹਾਂਜੀ, ਦੋ ਵਹਿੜਾਂ ਜੀ।
ਚੌਥੇ ਨੰਬਰ ਤੇ ਹੁਣ ਵਹਿੜ ਕਿਹੜੀ ਇਹਨਾਂ ਨੂੰ? ਪਰਲੀ
ਵਹਿੜ ਆ ਵਾ ਜੀ।
ਮੱਝਾਂ ਵਾਲਾ ਥਣ ਲੱਗਾ ਜੱਟਾ ਇਹਨੂੰ ਤੇ।
ਹਾਂਜੀ, ਮੱਝਾਂ ਥਣ ਠੰਡੀ ਸੀ ਨਹੀਂ ਸੂਈ ਆ ਜੀ।
ਕਿੰਨੇ ਦਿਨ ਖੜੂਗੀ? ਸੂਈ ਆ।
ਹਾਂ, ਉਹ ਪੰਜ ਛੇ ਦਿਨ ਹੋਏ ਸੂਈ ਨੂੰ ਆਵੇ।
ਕਿਹੜਾ ਬੱਚਾ?
ਹਾਂ ਬੱਚਾ ਉਹ
ਆ ਬੱਚਾ, ਇਹ ਬੱਚੀ ਕਿ ਬੱਚਾ ਆ?
ਵੱਛਾ ਜੀ।
ਅੱਛਾ ਬੱਚਾ, ਠੀਕ ਆ। ਪੰਜ ਛੇ ਦਿਨ ਸੂਈ ਨੂੰ ਹੋਏ ਆ, ਮਗਰ ਬੱਚਾ, ਵਹਿੜ ਚੰਗੀ ਆ। ਕਿਸੇ ਨੇ ਘਰੇ ਦੁੱਧ ਪੀਣ ਨੂੰ ਰੱਖਣੀ ਹੋਵੇ, ਥਣ ਥੁਣ ਵੀ ਚੰਗਾ ਲੱਗਾ ਆ। ਤੇ ਭਾਅ ਵੀ ਚੰਗਾ ਹੀ ਆ ਇਹਦਾ।
ਭਾ ਭਾ ਉੜਦੀਆਂ ਵਾਲਾ ਹੀ ਉੱਡ ਜਾਣੀ ਸ਼ਾਮਾਂ ਤੱਕ।
ਠੀਕ ਆ, ਉੱਡ ਜਾਣੀ ਆ।
ਆਹੋ ਆਹੋ।
ਤੇ ਭਾਅ ਵੀ ਇਦਾਂ ਹੀ ਦੱਸ ਦਈਏ ਫਿਰ ਤੁਰਦੇ ਤੁਰਦੇ ਹੀ।
ਹੈਂ, ਭਾ ਦਾ ਮੁੱਲ ਪੈਂਤੀ ਤੀਹ ਹਜ਼ਾਰ ਦੀ ਦੇ ਦਾਂਗੇ।
ਤੀਹ ਹਜ਼ਾਰ ਦੀ ਜਸਨ ਹੋਈ।
ਆਹ
ਲਓ ਸੱਜਣੋ, ਤੀਹ ਹਜ਼ਾਰ ਦੀ ਵੀਰਾਂ ਦਾ ਆਪਾਂ ਦੇ ਦਾਂਗੇ। ਥਣ ਥੁਣ ਚੰਗਾ ਜੇ,
ਠੰਡੀ ਸੀਲ ਭਾਂ ਬਗੈਰ ਬੱਚੇ ਚਲੋ।
ਪੱਕੀ ਗੱਲ ਆ।
ਹੂੰ
ਪੈਂਤੀ ਹਜ਼ਾਰ ਦਾ ਆਉਂਦਾ ਕੀ ਆ?
ਇਹ ਆਪਾਂ ਤੀਹ ਦੀ ਦੇਣਾ ਹੈ।
ਤੀਹ ਦੀ ਦੇਣ ਡਿਆ?
ਹਾਂ ਹਾਂ
ਠੀਕ ਆ, ਫੇਰ ਤੇ ਹੋਰ ਵੀ ਮੈਂ ਨਾ ਐਦੋਂ ਸਸਤਾ ਹੁਣ ਕੀ ਲੱਭੂਗਾ।
ਹਾਂ
ਇਹ ਤੀਹ ਹਜ਼ਾਰ ਦੀ ਤੇ ਇੱਕ ਹੁਣ ਪੰਜਵੇਂ ਨੰਬਰ ਤੇ ਇੱਕ ਬੈੜ ਹੋਰ ਆ,
ਹਾਂਜੀ ਹਾਂ। ਇਹ ਵੈੜ ਐਰ ਸ਼ਹਿਰ ਦੀ ਵੈੜ ਜੋ ਬਹੁਤ ਪਲੀ ਪੁਲੀ।
ਲਿਆਓ ਵੀ ਵਿਖਾ ਹੀ ਦਈਏ। ਇਹ ਗੱਭਣ ਆ?
ਨਹੀਂ ਨਹੀਂ ਪਹਿਲੇ ਸੂਏ ਸੂਈ ਇਹ ਵੀ।
ਅੱਛਾ ਸੂਈ ਆ। ਇਹਦਾ ਬੱਚਾ?
ਹਾਂ, ਇਹਦਾ ਬੱਚਾ ਉਹ ਦਿਖਾ ਲਿਓ, ਉਹ ਬੈਠਾ ਲਾਲ ਡੱਬਾ।
ਅੱਛਾ ਇਹਦਾ ਬੈਠਾ ਵਾ, ਥਣ ਇਹਦਾ ਵੀ ਚੰਗਾ ਜੀ।
ਹੂੰ ਪਹਿਲੇ ਸੂਏ ਆ, ਚੌਦਾਂ ਕਿਲੋ ਦੁੱਧ,
ਧਾਰਾਂ ਧੂਰਾਂ ਬਰਾਬਰ।
ਇੱਕ ਨੰਬਰ ਚਵਾਈ, ਠੰਡੀ ਸੀਲ ਇੱਕ ਨੰਬਰ, ਭਾਵੇਂ ਬਗੈਰ ਬੱਚੇ ਚਲੋ।
ਠੀਕ ਆ, ਲੈ ਪ੍ਰਿੰਟ ਪ੍ਰਿੰਟ ਚੰਗਾ ਆ, ਵੈੜ ਵੀ ਚੰਗੀ ਆ। ਦੁੱਧ ਕਿੰਨਾ ਦੱਸਿਆ?
ਚੌਦਾਂ ਕਿਲੋ ਜੀ।
ਚੌਦਾਂ ਕਿਲੋ ਹਾਜ਼ਰ।
ਹਾਂ, ਆਹ ਬੱਚਾ ਜੋ, ਆਹ ਬੱਚਾ
ਮਗਰ ਬੱਚਾ। ਲਓ ਜੀ ਮਗਰ ਜੇ ਬੱਚਾ। ਕਿੰਨੇ ਕੁ ਦਿਨਾਂ ਦਾ ਹੋਊ?
ਹੋਊ ਵੀ ਅੰਦਰ ਜੀ।
ਵੀਹਾਂ ਦਿਨਾਂ ਦਾ।
ਹਾਂਜੀ,
ਠੀਕ ਹੈ, ਲੈ ਲਓ। ਬਾਕੀ ਕੱਦ ਕੁੱਦ ਚੰਗਾ ਆ। ਕੀ ਡਿਮਾਂਡ ਇਹਦੀ ਸੁੱਖ ਵੀ ਆ?
ਡਿਮਾਂਡ ਦੀ ਪੰਜਾਹ ਕਰੀਏ, ਪਚਵੰਜਾ ਕਰੀਏ, ਪੰਤਾਲੀ ਹਜ਼ਾਰ ਦੀ ਦਵਾਂਗੇ ਜੀ।
ਯੈਸ ਨੋ?
ਹਾਂਜੀ ਹਾਂਜੀ, ਮੌਕੇ ਤੋਂ ਜੀ ਮਾਨਤਾਨ ਕਰਦਾ ਛੋੜ ਛਾੜ।
ਛੱਡ ਦੇ ਇੱਕ ਅੱਧਾ ਹੈਗਾ ਤੇ, ਛੱਡ ਦੇ ਇੱਕ ਅੱਧਾ ਹੈਗਾ ਤੇ ਮੌਕੇ ਤੇ ਕਰ ਦੇਗਾ ਪੱਕਾ?
ਹਾਂ
ਲਓ ਮੌਕੇ ਤੇ ਹੋ ਜਾਊਗਾ ਜੀ ਪੰਤਾਲੀ ਹਜ਼ਾਰ ਵਿੱਚੋਂ ਕੋਈ ਛੋੜ ਛੱਪਾ ਕਰ ਦੂਗਾ ਸੁੱਖ।
ਹਾਂਜੀ, ਬਾਈ ਵੈੜ ਬਹੁਤ ਚੰਗੀ ਹੈ, ਖਾਣ ਚੱਡਾ ਹੈ ਟੌਪ ਦਾ, ਬਾਕੀ ਐ ਨਹੀਂ ਵੀ ਉਹੀ ਸ਼ੁਕਰ ਆ, ਜਿੱਦਾਂ ਮਰਜੀ ਜੋ ਮੱਝਾਂ ਵਰਗਾ ਦੁੱਧ ਦਾ, ਪਲੀ ਪੁਲੀ ਪੂਰੀ।
ਹਾਂਜੀ ਸੀਲ ਠੰਡੀ ਆ ਬਿਲਕੁਲ, ਮੱਝਾਂ ਬਿਲਕੁਲ ਬਿਲਕੁਲ ਬਿਲਕੁਲ। ਤੇ ਇਹਦੀਆਂ ਤੇ ਕਿਆ ਹੀ ਬਾਤਾਂ ਆ, ਮੈਂ ਕਿ ਫੇਰ ਖੋਲ ਖੋਲ ਇਹਨੂੰ ਇਸੇ ਝੋਟੀ ਨੇ ਇੱਕ ਵਾਰੀ ਫੇਰ ਵਿਖਾ ਦਈਏ ਭਰਾਵਾਂ ਨੂੰ, ਜੇ ਕਿ ਭੈਣ ਭਰਾਵਾਂ ਨੇ ਖਰੀਦਣੀ ਹੋਵੇ ਵੱਡੀ ਝੋਟੀ। ਬੜੇ ਫੋਨ ਆਉਂਦੇ ਰਹਿੰਦੇ ਆ ਸ਼ੌਕੀਨ ਬੰਦਿਆਂ ਦੇ,
ਆ ਨਹੀਂ, ਇਹਦੇ ਸ਼ੌਕੀਨ ਹੀ ਲਾਊਗਾ ਪੈਸੇ, ਦੂਜੇ ਨੇ ਨਹੀਂ ਲਾਉਣੇ।
ਮੋਹਰਾਂ ਦੇ ਵਿੱਚ ਹੈਗੀ ਜੇ, ਤੇ ਕੋਈ ਤਗੜਾ ਹੀ ਹੱਥ ਪਾਵੇ ਇਹਨੂੰ। ਕੱਦ ਬੋਤੀ ਬੜਾ ਆ
ਹਾਂ, ਇਹਦੇ ਲਾਗੇ ਨਿੱਕੇ ਨਿੱਕੇ ਲੱਗੀ ਦਾ।
ਤੇ ਹੋਰ ਤੇ ਸਾਹਣ ਪਲਿਆ ਆ। ਲਓ ਸੱਜਣੋ, ਕਿਸੇ ਨੇ ਵੀ ਖਰੀਦ ਕਰਨੀ ਹੋਵੇ ਡਿਟੇਲ ਦੇਤੀ ਆ, ਨੰਬਰ ਥੱਲੇ ਵੀਡੀਓ ਦੇ ਮੈਂਸ਼ਨ ਕਰ ਦੂੰਗਾ। ਕੋਈ ਵੀ ਭੈਣ ਭਰਾ ਕੋਈ ਵੀ ਡੰਗਰ ਖਰੀਦਣਾ ਹੋਵੇ ਆਪਣੀ ਨਰਖ ਪਰਖ ਕਰਕੇ ਖਰੀਦ ਸਕਦਾ ਆ। ਤੇ ਇਦਾਂ ਹੀ ਨਵੇਂ ਨਵੇਂ ਐਨੀਮਲ ਲੈ ਕੇ ਆਉਂਦੇ ਰਵਾਂਗੇ। ਬਹੁਤ ਚੰਗੇ ਐਨੀਮਲ ਆਉਂਦੇ ਆ ਵੀਰ ਤੋਂ, ਭਾਅ ਪੱਤੇ 'ਚ ਹੁੰਦੇ ਆ। ਬਾਕੀ ਆਪਣੇ ਵੀ ਚਲੋ ਗਰੰਟੀ ਆ, ਚੰਗਾ ਮਾਲ ਆ। ਤੇ ਇਸੇ ਨਾਲ ਮੈਨੂੰ ਦਿਓ ਇਜਾਜ਼ਤ, ਥੋੜੇ ਦਿਨਾਂ ਤਾਈਂ ਇੱਕ ਹੋਰ ਨਵੀਂ ਵੀਡੀਓ ਲੈ ਕੇ ਤੁਹਾਡੇ ਵਾਸਤੇ ਆਵਾਂਗੇ। ਸਤਿ ਸ਼੍ਰੀ ਅਕਾਲ। ਹੋਰ ਸੁੱਖ ਵੀਰ ਕੋਈ ਗੱਲਬਾਤ?
ਠੀਕ ਹੈ ਜੀ। ਬਸ ਜੀ, ਮੈਂ ਤਾਂ ਨਾ ਵੀ ਆ ਝੋਟੀ ਜਿਹਨੇ ਲੈਣੀ ਆਣ ਕੇ ਇੱਥੇ ਵੇਖ ਕੇ ਸੌਦਾ ਕਰੇ।
ਬਸ ਬਸ ਬਿਲਕੁਲ ਬਿਲਕੁਲ,
ਫੋਨ ਤੇ ਨਿੱਕੀ ਲੱਗਣੀ ਜਾਂ ਵੱਡੀ ਲੱਗਣੀ ਆ, ਪਰ ਇੱਥੇ ਮੌਕੇ ਤੇ ਵੇਖੂਗਾ ਫੇਰ ਪਤਾ ਲੱਗੂ ਵੱਡੀ ਆ।
ਉਹ ਵੱਡੀ ਆ ਬਿਲਕੁਲ ਬਿਲਕੁਲ, ਇਹ ਤੋਂ ਵੱਡੀ ਨਹੀਂ ਹੋ ਸਕਦੀ, ਇਹ ਤੋਂ ਵੱਡਾ ਹੁਣ ਕੀ ਹੋਊਗਾ।
ਹਾਂਜੀ ਹਾਂਜੀ ਹਾਂ।
ਤੇ ਲਓ ਸੱਜਣੋ ਇਜਾਜ਼ਤ ਦਿਓ।